ਆਹ ਆ ਗਿਆ ਬਕਾਰ ਜਿਹੜਾ ਅਰਜਨ ਢਿੱਲੋਂ ਲਾਉਂਦਾ, ਇਹ 71,000 ਦਾ ਹੈ।
71,000 ਦਾ।
ਠੀਕ ਹੈ ਬਾਈ। ਆਹ ਹੈਗਾ 34-35 ਹਜ਼ਾਰ ਦਾ ਕਰੀਡ।
ਠੀਕ ਹੈ। ਕਰੀਡ।
ਠੀਕ ਹੈ ਜੀ। ਆਹ ਆ ਗਿਆ ਗੂਚੀ ਫਲੋਰਾ।
ਤੁਹਾਡੀ ਭੈਣੀ।
ਆਹ ਆ ਗਿਆ ਵਰਸਾਚੇ।
ਠੀਕ ਹੈ।
ਆਹ ਆ ਗਿਆ ਡਿਓਰ।
ਸਾਰੀ ਰੱਖੀ ਬੈਠਾ ਨਿੰਮਿਆ।
ਆਹ ਡੇਵਿਡ ਆਫ ਦਾ ਕੂਲ ਵਾਟਰ। ਠੀਕ ਹੈ।
ਠੀਕ ਹੈ।
ਆਹ ਆ ਗਿਆ 1 ਮਿਲੀਅਨ, 18,000 ਦਾ ਆਉਂਦਾ ਇਹ।
1 ਮਿਲੀਅਨ।
ਠੀਕ ਹੈ ਬਾਈ। ਇਸ ਤਰ੍ਹਾਂ ਤੁਹਾਨੂੰ ਕਿੰਨੇ ਕੁ ਦਿਖਾਈ ਜਾਈਏ, ਫਿਰ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਊਗੀ।
ਠੀਕ ਹੈ। ਜਿਵੇਂ ਕਹਦੀ ਇੱਧਰਲੇ ਪਾਸੇ ਭਰੀ ਬੈਠਾ ਕਾਊਂਟਰ ਸਾਰਾ, ਤੇ ਇਹ ਮੈਨੂੰ ਐ ਦੱਸ ਕਿੰਨੇ ਕੁ ਪੈਸਿਆਂ 'ਚ ਤਿਆਰ ਕਰ ਦਿੰਦਾ ਪੂਰਾ ਮਹਿੰਗਾ ਜਿਹੜਾ?
ਇਹ ਬਾਈ ਜਿਵੇਂ ਆਹ ਸ਼ੀਸ਼ੀ ਹੈ, ਇਹ 600 ਰੁਪਏ ਦੀ ਹੈ ਸ਼ੀਸ਼ੀ।
ਹਾਂਜੀ, ਠੀਕ ਹੈ। ਆਪਾਂ ਖੜੇ ਆ ਮਿੱਤਰੋ ਸ਼ਹਿਰ ਧਨੌਲੇ ਦੇ ਵਿੱਚ ਦੀਪਕ ਢਾਬੇ ਦੇ ਬਿਲਕੁਲ ਸਾਹਮਣੇ, ਤੇ ਇੱਥੇ ਆਪਾਂ ਬਾਈ ਨਿੰਮੇ ਕੋਲ ਪਹੁੰਚੇ ਆ। ਸਾਹਮਣੇ ਆ ਦੀਪਕ ਢਾਬਾ, ਇੱਧਰ ਨੂੰ ਲਿਆ ਹੁਣ ਕੈਮਰਾ। ਤੁਸੀਂ ਕੋਈ ਵੀ ਪਰਫਿਊਮ ਮਿੱਤਰੋ ਜਿਹੜਾ ਪੂਰਾ ਮਹਿੰਗਾ ਆਉਂਦਾ, 50,000 ਦਾ, 60,000 ਦਾ, 70,000 ਦਾ, ਜਿਹੜੀਆਂ ਅੱਜ ਕੱਲ੍ਹ ਜਿਵੇਂ ਕਹਦੀਏ ਵੱਡੀਆਂ ਸੈਲੈਬ੍ਰਿਟੀਆਂ ਲਾਉਂਦੀਆਂ ਨੇ ਪਰਫਿਊਮ, ਉਹ ਤਿਆਰ ਕਰਾਉਣਾ ਤਾਂ ਜਮਾ ਵਾਜਬ ਜਿਹੇ ਰੇਟ ਦੇ ਵਿੱਚ ਬਾਈ ਨਿੰਮਾ ਤਿਆਰ ਕਰ ਦੂ। ਬਾਈ ਨਿੰਮੇ ਨੂੰ ਮਿਲਾਉਣਾ। ਨਿੰਮੇ, ਕੀ ਹਾਲ ਚਾਲ ਆ ਬਾਈ?
ਵਧੀਆ ਬਾਈ, ਚੜ੍ਹਦੀ ਕਲਾ ਜੀ।
ਜਮਾ ਸਹੀ ਕਿਹਾ ਨਾ, ਜਿਹੜੇ 70-70 ਹਜ਼ਾਰ ਵਾਲੇ ਆਉਂਦੇ ਆ ਵੀ ਉਹਦਾ ਹੱਲ ਨਿੰਮਾ ਕਰਦਾ ਇੱਥੇ 1000 1200 ਦੇ ਵਿੱਚ ਹੀ।
ਹਾਂਜੀ ਬਾਈ। ਆਹ ਦੇਖੋ ਬਾਈ, ਆਹ ਆ ਗਿਆ ਬਕਾਰ ਜਿਹੜਾ ਅਰਜਨ ਢਿੱਲੋਂ ਲਾਉਂਦਾ, ਇਹ 71,000 ਦਾ ਹੈ।
71,000 ਦਾ।
ਠੀਕ ਹੈ ਬਾਈ। ਆਹ ਹੈਗਾ 34-35 ਹਜ਼ਾਰ ਦਾ ਕਰੀਡ।
ਠੀਕ ਹੈ। ਕਰੀਡ।
ਠੀਕ ਹੈ ਜੀ। ਆਹ ਆ ਗਿਆ ਗੂਚੀ ਫਲੋਰਾ।
ਤੁਹਾਡੀ ਭੈਣੀ।
ਆਹ ਆ ਗਿਆ ਵਰਸਾਚੇ।
ਠੀਕ ਹੈ।
ਆਹ ਆ ਗਿਆ ਡਿਓਰ।
ਸਾਰੀ ਰੱਖੀ ਬੈਠਾ ਨਿੰਮਿਆ।
ਆਹ ਡੇਵਿਡ ਆਫ ਦਾ ਕੂਲ ਵਾਟਰ। ਠੀਕ ਹੈ।
ਠੀਕ ਹੈ।
ਆਹ ਆ ਗਿਆ 1 ਮਿਲੀਅਨ, 18,000 ਦਾ ਆਉਂਦਾ ਇਹ।
1 ਮਿਲੀਅਨ।
ਠੀਕ ਹੈ ਬਾਈ। ਇਸ ਤਰ੍ਹਾਂ ਤੁਹਾਨੂੰ ਕਿੰਨੇ ਕੁ ਦਿਖਾਈ ਜਾਈਏ, ਫਿਰ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਊਗੀ।
ਠੀਕ ਹੈ। ਜਿਵੇਂ ਕਹਦੀ ਇੱਧਰਲੇ ਪਾਸੇ ਭਰੀ ਬੈਠਾ ਕਾਊਂਟਰ ਸਾਰਾ, ਤੇ ਇਹ ਮੈਨੂੰ ਐ ਦੱਸ ਕਿੰਨੇ ਕੁ ਪੈਸਿਆਂ 'ਚ ਤਿਆਰ ਕਰ ਦਿੰਦਾ ਪੂਰਾ ਮਹਿੰਗਾ ਜਿਹੜਾ?
ਇਹ ਬਾਈ ਜਿਵੇਂ ਆਹ ਸ਼ੀਸ਼ੀ ਹੈ, ਇਹ 600 ਰੁਪਏ ਦੀ ਹੈ ਸ਼ੀਸ਼ੀ।
ਹਾਂਜੀ, ਠੀਕ ਹੈ।
ਠੀਕ ਹੈ ਬਾਈ। ਜੇ ਛੋਟੀ ਸ਼ੀਸ਼ੀ ਹੈਗੀ, ਉਹ 300 ਰੁਪਏ ਦੀ ਹੈ।
ਠੀਕ ਹੈ।
100 ਰੁਪਏ ਦਾ 1 ml ਹੈ, ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ ਜੀ।
ਜਿਹੜਾ ਮਰਜੀ ਲੈ ਵੀ ਮਿੱਤਰੋ, ਚਾਹੇ 71,000 ਵਾਲਾ ਚਾਹੇ ਕੋਲੀ ਵਾਲਾ ਲੈ ਲਿਓ, ਤੇ ਜਿਵੇਂ ਕਹਦੀ ਇੱਤਰ ਤਿਆਰ ਕਰ ਦੂ ਤੇ ਪਰਫਿਊਮ ਵੀ ਤਿਆਰ ਕਰ ਦਿੰਨੇ ਆਪਾਂ।
ਪਰਫਿਊਮ ਵੀਰੇ 24 ਰੁਪਏ ml ਦੇ ਹਿਸਾਬ ਨਾਲ ਜਿੰਨਾ ਮਰਜ਼ੀ ਉਹ ਕਰਾ ਲਓ।
ਠੀਕ ਹੈ। ਉਹ 24 ਰੁਪਏ ਤੇ ਸ਼ੀਸ਼ੀਆਂ ਇੱਧਰਲੇ ਪਾਸੇ ਲੈਣ ਲਈ ਬੈਠਾ, ਜਿੰਨੇ ਮਰਜੀ ਸਾਈਜ਼ ਦੀ ਲੈ ਲਿਓ। ਤੇ ਐਂ ਦੱਸ ਵੀ ਇਹਦੇ 'ਚ ਵੀ ਉਹੀ ਚੀਜ਼ ਆ ਵੀ ਜਿਹੜਾ ਮਰਜੀ ਮਹਿੰਗਾ ਪਰਫਿਊਮ ਤੁਹਾਨੂੰ ਦੱਸਤਾ ਵੀ ਇਹਦੇ ਨਾਲ ਦਾ ਤਿਆਰ ਕਰ ਦੂ।
ਬਾਈ ਚਾਹੇ ਸਾਨੂੰ ਸ਼ੀਸ਼ੀ ਲੈ ਆਇਓ ਨਾਲ, ਤੁਹਾਨੂੰ ਸੇਮ ਟੂ ਸੇਮ ਤਿਆਰ ਕਰਕੇ ਦੇ ਦਿਆਂਗੇ।
ਠੀਕ ਹੈ। ਠੀਕ ਹੈ।
ਹਾਲਾਂਕਿ ਉਹਦੀ ਲਾਸਟਿੰਗ ਸ਼ਾਮ ਤੱਕ ਰਹਿੰਦੀ ਹੈ, ਇਹਦੀ 2 ਦਿਨ ਖੁਸ਼ਬੂ ਨਹੀਂ ਜਾਊਗੀ।
ਠੀਕ ਹੈ। 2 ਦਿਨਾਂ ਤੱਕ ਮਿੱਤਰੋ ਇੱਥੇ ਜਿਹੜਾ ਮਰਜ਼ੀ ਤੁਸੀਂ ਨਾਰਮਲ ਲੈ ਕੇ ਲੋਕਲ ਲਾ ਲਓ, ਉਹ ਘੰਟਿਆਂ ਦੇ ਹਿਸਾਬ ਨਾਲ ਹੀ ਖੁਸ਼ਬੂ ਰਹਿੰਦੀ ਹੈ, ਉਸ ਤੋਂ ਬਾਅਦ ਉੱਡ ਜਾਂਦੀ ਆ। ਤੇ ਇੱਥੇ 2-2 ਦਿਨ ਤੱਕ ਜਿਵੇਂ ਕਹੀਏ ਹੁੰਦਾ ਹੀ ਕੱਖ ਨਹੀਂ। ਤੇ ਜਿਹੜਾ ਇੱਧਰਲੇ ਪਾਸੇ ਆ ਚਿਰਾਗ ਜੇ ਰੱਖੀ ਬੈਠਾ, ਇਹ ਵੀ ਇਹੀ ਚੀਜ਼ਾਂ ਨੇ।
ਇਹ ਬਾਈ ਫੈਂਸੀ ਬੋਤਲਾਂ ਆ ਗਈਆਂ ਜੀ।
ਠੀਕ ਹੈ।
ਆਹ ਆਪਣੇ ਮਗਰ ਦੇਖੋ, ਇਹ ਵੀ ਫੈਂਸੀ ਬੋਤਲਾਂ ਆ ਗਈਆਂ ਸਾਰੀਆਂ ਜੀ।
ਆਹ ਫੈਂਸੀ ਬੋਤਲਾਂ ਆ ਗਈਆਂ ਮਿੱਤਰੋ, ਜਿਵੇਂ ਤੁਸੀਂ ਕਿਸੇ ਸੱਜਣ ਬੇਲੀ ਨੂੰ ਗਿਫਟ ਕਰਨੀ ਆ ਉਹਦੇ ਵਾਸਤੇ ਆ ਪੂਰੀਆਂ ਖੂਬਸੂਰਤ ਨੇ। ਇੱਧਰਲੇ ਪਾਸੇ ਮੋਰਨੀਆਂ ਮਾਰਨੀਆਂ ਬਣੀਆਂ ਹੋਈਆਂ ਨੇ ਤੇ ਜਮਾ ਫੈਂਸੀ ਬੋਤਲਾਂ ਪਈਆਂ ਨੇ, ਜੇ ਤੁਸੀਂ ਗਿਫਟ ਕਰਨੀ ਉਹਦੇ ਵਾਸਤੇ ਵੀ ਹੱਲ ਹੈਗਾ। ਤੇ ਇੱਕ ਚੀਜ਼ ਹੋਰ ਤੇਰੀ ਦੁਕਾਨ ਦੇ ਵਿੱਚ ਮੈਂ ਹੋਰ ਦੇਖੀ ਯਾਰ, ਆਹ ਚੀਜ਼ ਕੀ ਆ ਪਹਿਲਾਂ ਇਹਦੇ ਬਾਰੇ ਪਾ ਚੱਲਣਾ।
ਇਹ ਬਾਈ ਬਖੂਰ ਆ ਗਏ ਜੀ ਆਪਣੇ ਕੋਲ, ਇਹ 15-18 ਤਰ੍ਹਾਂ ਦੇ ਹੁੰਦੇ ਨੇ ਬਖੂਰ।
ਠੀਕ ਹੈ।
ਠੀਕ ਹੈ। ਇਹਦੇ ਵਿੱਚ ਸਟਿੱਕਾਂ ਵੀ ਹੁੰਦੀਆਂ ਨੇ ਜੀ ਆਹ ਚੀਜ਼ਾਂ।
ਹਾਂਜੀ,
ਠੀਕ ਹੈ ਜੀ। ਆਹ ਜਿਵੇਂ ਕਪੂਰ ਚੱਲਦਾ ਹੁੰਦਾ ਜੀ, ਜਿਹੜਾ ਬੱਚਿਆਂ ਦੇ ਗਲ 'ਚ ਪਾਉਂਦੇ ਹੁੰਦੇ ਸੀਗੇ ਆਪਣਾ
ਹਾਂ ਹਾਂ, ਕਪੂਰ।
ਕਪੂਰ ਬੰਨ ਕੇ ਪਾਉਂਦੇ ਆ।
ਲੀਰ ਜੀ ਚ ਬੰਨ੍ਹ ਕੇ ਵੀ ਵਧੀਆ ਸਾਹ ਆਵੇ ਹਨਾ, ਤਾਂ ਵੀ ਕੋਈ ਸਾਈਡ ਇਫੈਕਟ ਨਾ ਹੋਵੇ।
ਬਿਲਕੁਲ ਬਿਲਕੁਲ।
ਇਹ ਬਈ ਕਪੂਰ ਜਿਵੇਂ ਚੱਲਦਾ ਆਈ, ਇਹ ਬਖੂਰ ਚੱਲਦਾ, ਕੋਈ ਸ਼ਨਾਇਆ ਦਾ, ਕੋਈ ਰੋਜ਼ ਦਾ, ਕੋਈ ਸੂਫੀਆ ਦਾ, ਕੋਈ ਸੁਲਤਾਨ ਦਾ, ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਨੇ ਜੀ ਇਹ।
ਠੀਕ ਹੈ। ਠੀਕ ਹੈ। ਤੇ ਇਹ ਜਿਵੇਂ ਆਪਾਂ ਕਮਰੇ ਦੇ ਵਿੱਚ ਧਰਨੇ ਆ, ਮਾੜਾ ਜਿਹਾ ਇੱਕ ਬਚਾ ਦੋ, ਉਹਦੇ ਬਾਅਦ ਚ ਫਰੈਗਨੈਂਸ ਨਹੀਂ ਜਾਂਦੀ।
ਜਿਵੇਂ ਬਾਈ ਆਪਾਂ ਆਹ ਲੈ ਲਈ ਬਖੂਰਦਾਨੀ, ਇਹ ਕਈ ਤਰ੍ਹਾਂ ਦੀ ਆਉਂਦੀ ਹੈ ਆਪਣੇ ਕੋਲੇ, ਇਹ 150 ਤੋਂ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਜੀ, ਇਹਦੇ ਵਿੱਚ ਆਪਾਂ ਥੋੜੀ ਜਿਹੀ ਲੱਕੜ ਪਾਉਣੀ ਆ ਚੋਂ, ਉਦੋਂ ਬਾਅਦ ਬਿਜਲੀ ਚਲਾਉਣਾ, 10-15 ਮਿੰਟ ਸਾਰਾ ਘਰ ਮਹਿਕਣ ਲੱਗ ਜੂ।
ਕਿਆ ਬਾਤ ਆ ਯਾਰ। ਜਿਹੜੇ ਰੂਮ ਫਰੈਸ਼ਨਰ ਮਿੱਤਰੋ ਤੁਸੀਂ ਰੱਖੀ ਬੈਠੇ ਹੋ, ਉਹ ਭੁੱਲ ਜਾਓਗੇ ਜੇ ਇੱਕ ਵਾਰੀ ਚੱਕ ਕੇ ਲਾਤੇ। ਤੇ ਇਹਦੇ ਵਿੱਚ ਡਿਜ਼ਾਈਨ ਹੀ ਬਾਹਲੇ ਰੱਖੀ ਬੈਠਾ ਇੱਧਰ ਬਾਈ।
ਆਹ ਬਾਈ ਸਾਰੇ ਜਿਹੜੇ ਹੈਗੇ ਨੇ ਨਾ, ਇਹ ਬਖੂਰਦਾਨੀਆਂ ਨੇ।
ਠੀਕ ਹੈ।
ਠੀਕ ਹੈ, ਐ ਜਿਵੇਂ ਆ ਦੁਬਈ ਵਾਲਾ ਪਿਆ ਹੈਗਾ ਤੁਹਾਡੇ ਸਾਹਮਣੇ ਜੀ, ਤੁਸੀਂ ਚੱਕ ਕੇ ਦੇਖ ਲਓ।
ਹਾਂਜੀ, ਬਿਲਕੁਲ ਬਿਲਕੁਲ।
ਇਹ ਤੁਹਾਨੂੰ ਜੀ ਵੀਰੇ ਇਹ ਕੋਲੇ ਤੇ ਚੱਲਦਾ ਜੀ, ਇਹ ਕੋਲੇ ਤੇ ਹੋ ਗਏ ਜੀ।
ਠੀਕ ਹੈ, ਇਹ ਕੋਲੇ ਤੇ ਚੱਲਦਾ।
ਜਿਵੇਂ ਆ ਚਿਰਾਗ ਹੈ, ਇਹ ਵੀ ਕੋਲੇ ਤੇ ਹੋ ਗਏ ਜੀ।
ਕਿਆ ਬਾਤ ਹੈ।
ਇਹ ਬਾਹਰਲੀ ਆਈਟਮ ਹੈ ਜੀ, ਇਹ ਮਲੇਸ਼ੀਆ ਚੋਂ ਆਇਆ ਹੋਇਆ ਜੀ।
ਠੀਕ ਹੈ, ਮਲੇਸ਼ੀਆ ਤੋਂ ਆਇਆ ਵਾ।
ਹਾਂ, ਆਹ ਦੇਖੋ ਜੀ,
ਕਿਆ ਬਾਤ ਆ।
ਇਹ ਮਲੇਸ਼ੀਆ ਦੀ ਆਈਟਮ ਹੈ ਜੀ ਬਾਹਰਲੀ।
ਠੀਕ ਹੈ। ਇਹ ਤਾਂ ਯਾਰ ਜਿਵੇਂ ਕਹਦੀਏ ਸਾਰੇ ਹੱਲ ਹੈਗੇ ਆ, ਤੁਸੀਂ ਜਿਵੇਂ ਕਹਦੀਏ ਸਮੈਲ ਵਾਲੀ ਚੀਜ਼ ਜਿਹੜੀ ਮਰਜ਼ੀ ਲੈ ਜਾਓ ਯਾਰ।
ਹਾਂਜੀ, ਆਹ ਦੇਖੋ ਜੀ ਵਰਲਡ ਕੱਪ।
ਕਿਆ ਬਾਤ ਆ। ਇਹ ਵੀ ਕੋਲੇ ਤੇ ਚੱਲਦਾ ਹੈ।
ਠੀਕ ਹੈ ਜੀ। ਹਾਂ ਬਈ, ਇਹ ਵੀ ਕੋਲੇ ਤੇ ਚੱਲਦਾ ਜੀ।
ਠੀਕ ਹੈ।
ਬਾਕੀ ਆ ਸਾਰੇ ਬਿਜਲੀ ਵਾਲੇ ਨੇ ਜੀ, ਜਿੰਨੇ ਵੀ ਪਏ ਨੇ ਤੁਸੀਂ ਦਿਖਾ ਸਕਦੇ ਹੋ।
ਠੀਕ ਹੈ।
ਆਹ ਆ ਗਏ ਪਾਣੀ ਵਾਲੇ, ਪਾਣੀ ਦੇ ਵਿੱਚ ਫਰੈਗਰੈਂਸ ਪੈਣੀ ਹੈ ਤੇ ਪਾਣੀ ਨਾਲ ਚੱਲਣਾ ਜੀ ਇਹ।
ਠੀਕ ਹੈ। ਠੀਕ ਹੈ, ਇਹ ਪਾਣੀ ਵਾਲੇ ਆ ਗਏ।
ਇਹ ਪਾਣੀ ਨਾਲ ਚੱਲਦੇ ਨੇ ਜੀ, ਖੁਸ਼ਬੂ ਇਹ ਪਾਣੀ ਨਾਲ ਆਊ ਜੀ।
ਕਿਆ ਬਾਤ ਆ ਯਾਰ।
ਠੀਕ ਹੈ ਜੀ, ਆਹ ਆਪਣੇ ਵੀਰੇ ਗੱਡੀਆਂ ਵਾਲੇ ਆ ਗਏ ਜੀ।
ਇਹ ਤਾਂ ਯਾਰ ਨਿੰਮੇ ਸਾਰਾ ਕੁਝ ਹੀ ਰੱਖੀ ਬੈਠਾ, ਚਾਹੇ ਆਪਦੇ ਲਾ ਲਿਓ, ਚਾਹੇ ਕਮਰੇ ਚ ਲਾ ਲਿਓ, ਚਾਹੇ ਗੱਡੀ ਚ ਲਾ ਲਿਓ।
ਹਾਂਜੀ ਵੀਰੇ, ਬਾਈ ਆਪਣਾ ਕੰਮ ਹੀ ਸਾਰਾ ਖੁਸ਼ਬੂਆਂ ਦਾ ਇੱਥੇ।
ਠੀਕ ਹੈ।
ਠੀਕ ਹੈ, ਆਈ ਆਪਣੇ ਕੰਬੋ ਪੈਕ ਬਣਾਏ ਹੋਏ ਨੇ।
ਠੀਕ ਹੈ।
ਜੇ ਮੇਰੇ ਕਿਸੇ ਵੀਰ ਭਾਈ ਨੇ ਲੈਣਾ ਹੈ ਤਾਂ 1500 ਰੁਪਏ ਦੇ ਵਿੱਚ 6 ਸ਼ੀਸ਼ੀਆਂ ਤੁਹਾਡੇ ਘਰੇ। ਫੋਨ ਮਾਰੋ, ਕੋਈ ਡਿਲੀਵਰੀ ਚਾਰਜ ਨਹੀਂ, ਕੁਛ ਨਹੀਂ, 1500 ਤੁਹਾਡੇ ਘਰੇ ਪਹੁੰਚਾ ਦਿਆਂਗੇ।
ਪਹੁੰਚਦੀਆਂ ਹੋ ਜਾਣਗੇ। ਠੀਕ ਹੈ।
ਆਹ ਵੱਡੀਆਂ ਹੈਗੀਆਂ ਨੇ 3000 ਦੀਆਂ ਪਹੁੰਚਾ ਦਿਆਂਗੇ ਜੀ।
ਤਿੰਨ ਸੀ ਛੇ ਸੀਸੀਆਂ। ਠੀਕ ਹੈ।
ਹਾਂਜੀ ਵੀਰੇ,
ਕਿਆ ਬਾਤ ਆ। ਕੰਬੋ ਪੈਕ ਦਾ ਪੂਰੀ ਲਾ ਇਹਦੇ ਵਿੱਚ ਜਿਵੇਂ ਕਿ ਅੱਡੋ ਅੱਡੀ ਫਰੈਗਨੈਂਸ ਆ।
ਸਾਰੇ ਅੱਡੋ ਅੱਡ। ਜੇ ਤੁਹਾਨੂੰ ਕੋਈ ਸਪੈਸ਼ਲ ਵਧੀਆ ਲੱਗੇ ਤਾਂ ਕਹਿ ਕੇ ਵੀ ਲੈ ਸਕਦੇ ਹੋ। ਕੂਲ ਵਾਟਰ ਆ ਗਿਆ, ਮੀਰਲ ਊਦ ਆ ਗਿਆ, ਵਰਸਾਚੇ ਆ ਗਿਆ, ਅਹਿਮਦ ਅਰਬੀ ਆ ਗਿਆ, ਕਰੀਡ ਆ ਗਿਆ, ਮਸਕਰ ਜਾਲੀ ਆ ਗਿਆ, ਸਾਰੇ ਟੌਪ ਦੇ ਆ ਗਏ ਬਾਈ।
ਠੀਕ ਹੈ। ਸਾਰੀ ਮਿਲ ਜਾਣਗੇ ਸੱਜਣੋ। ਤੇ ਐਂ ਦੱਸ, ਤੇਰੇ ਕੋਲੇ ਵੈਰਾਈਟੀ ਕਿੰਨੀ ਕੁ ਭਾਂਤੀ ਪਈ ਆ?
ਆਪਣੇ ਕੋਲੇ ਬਾਈ 505 ਤਰ੍ਹਾਂ ਦੇ ਇਤਰ ਤੇ ਊਦ ਪਏ ਨੇ, ਜਿਹਦੇ ਰਾਹੀਂ ਆਪਾਂ 550 ਤਰ੍ਹਾਂ ਦੇ ਤਕਰੀਬਨ ਪਰਫਿਊਮ ਤਿਆਰ ਕਰ ਦਿਆਂਗੇ।
ਠੀਕ ਹੈ। ਕਿਆ ਬਾਤ ਆ। 550 ਤਰ੍ਹਾਂ ਦੇ ਤਿਆਰ ਕਰ ਦੂ, 505 ਭਾਂਤੇ ਪਏ ਨੇ। ਤੇ ਆ ਗੱਡੀਆਂ ਵਾਲੇ ਵੀ ਨਿਰੀ ਪਏ ਨੇ ਯਾਰ, ਜਿਹੜਾ ਮਰਜ਼ੀ ਲੈ ਜਾਓ। ਜੇ ਤੁਸੀਂ ਕਹਿੰਦੇ ਹੋ ਕਮਰੇ ਦੇ ਵਿੱਚ ਲਾਉਣਾ, ਉਹਦਾ ਹੱਲ ਵੀ ਪੱਕਾ ਪਿਆ। ਤੇ ਇਹਦੀਆਂ ਸਾਬਣਾਂ ਸੁਬਣਾਂ ਜੇ ਰੱਖੀ ਬੈਠਾ, ਇਹ ਵੀ ਜਿਵੇਂ ਕਹਦੀਏ ਇਹਦੇ ਕੋਲ ਹੀ ਮਿਲਣਗੀਆਂ, ਕਿਤੋਂ ਹੋਰ ਨਹੀਂ ਮਿਲਣਗੀਆਂ। ਟਿਕਾਣਾ ਹੈਗਾ ਜੀ, ਆਉਣਾ ਤੁਸੀਂ ਦੀਪਕ ਢਾਬੇ ਦੇ ਬਿਲਕੁਲ ਸਾਹਮਣੇ, ਬਾਈ ਨਿੰਮਾ ਅਤਰ ਵਾਲਾ। ਤੇ ਜਿਵੇਂ ਕਹੀਏ ਸ਼ੁਰੂ ਕੰਮ ਬਾਈ ਇਹ ਨਹੀਂ ਕਰਿਆ ਸੀ ਅਤਰ ਵਾਲਾ ਸਭ ਤੋਂ ਪਹਿਲਾਂ।
ਹਾਂਜੀ ਬਾਈ, ਪੰਜਾਬ ਦੇ ਵਿੱਚ ਜ਼ਿਆਦਾ ਪਤਾ ਆਪਣਾ ਇੱਥੋਂ ਹੀ ਲੱਗਾ ਸੀ ਦੀਪਕ ਢਾਬੇ ਦੇ ਸਾਹਮਣੇ ਉਹ ਵੀ ਇਤਰ ਤੇ ਊਦ ਕੀ ਹੁੰਦੇ ਨੇ।
ਠੀਕ ਹੈ।
ਵੈਸੇ ਕਈ ਲੋਕਾਂ ਨੂੰ ਪਹਿਲਾਂ ਵੀ ਪਤਾ ਸੀ, ਪਰ ਜਿਹੜਾ ਆਮ ਲੋਕਾਂ ਨੂੰ ਆਪਣੇ ਵਰਗਿਆਂ ਨੂੰ ਪਤਾ ਲੱਗਿਆ, ਉਹ ਇੱਥੋਂ ਪਤਾ ਲੱਗਿਆ ਵੀ ਇਤਰ ਊਦ ਕੁਝ ਹੁੰਦੇ ਨੇ।
ਠੀਕ ਹੈ। ਵੀ ਇਹ ਵੀ ਕੋਈ ਚੀਜ਼ ਹੈਗੀ ਆ।
ਹਾਂਜੀ, ਵੀ ਕੀ ਸ਼ੈ ਦਾ ਨਾਮ ਹੈ ਜੀ।
ਸ਼ਹਿਦਾ ਨਾਂ ਗਾ ਇਹ ਮਿੱਤਰੋ, ਇਹ ਬਾਈ ਨੇ ਦੱਸਿਆ ਸੀ। ਤੇ ਮੋਬਾਈਲ ਨੰਬਰ ਨੇ ਮੈਂ ਆਪਣਾ ਕਿੰਨਾ ਗਾ?
ਬਾਈ 9200700302 ਜੀ।
00302, ਦੋ ਨੰਬਰ ਨੇ ਬਾਈ ਦੇ, ਦੋਨੇ ਆਪਾਂ ਸਕਰੀਨ ਦੇ ਉੱਤੇ ਲਾ ਦਾਂਗੇ। ਇੱਕ ਨੇ ਮੈਨੂੰ ਐ ਦੱਸ, ਜਿਵੇਂ ਬੰਦੇ ਨੇ ਤੈਨੂੰ ਵੈਰਾਈਟੀ ਦੱਸਤੀ ਵੀ ਸਾਨੂੰ 50 ਫਲਾਨਾ ਭਾਈ ਇਤਰ ਤਿਆਰ ਕਰਕੇ ਦੇ ਦੇ, ਤੇ ਬੰਦਾ ਅੰਮ੍ਰਿਤਸਰ ਕੰਨੀ ਬੈਠਾ ਹੋਇਆ, ਉੱਥੇ ਭੇਜ ਦਿੰਦੇ ਆਪਾਂ ਤਿਆਰ ਕਰਕੇ ਫੋਨ ਤੇ।
ਹਾਂਜੀ ਬਾਈ, ਡਿਲੀਵਰੀ ਦਾ ਇੰਡੀਆ ਦੇ ਵਿੱਚ ਕੋਈ ਚਾਰਜ ਨਹੀਂ ਲੱਗਦਾ, ਸਾਰੇ ਇੰਡੀਆ 'ਚ ਡਿਲੀਵਰੀ ਫ੍ਰੀ ਹੈ ਜੀ, ਜਿੱਥੇ ਮਰਜ਼ੀ ਮੰਗਾ ਲਓ ਜੀ।
ਠੀਕ ਹੈ, ਫ੍ਰੀ ਡਿਲੀਵਰੀ, ਜਿੱਥੇ ਮਰਜ਼ੀ ਮੰਗਾ ਲਿਓ ਮਿੱਤਰੋ। ਹੁਣ ਚੱਕ ਕੇ ਨੰਬਰ ਤੁਸੀਂ ਲਾਉਣਾ। ਤੇ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀ ਨਿੰਮੇ।
ਧੰਨਵਾਦ ਬਾਈ।